ਅਸੀਂ ਸਾਡੇ ਤਾਂ ਇਹ ਟ੍ਰੈਂਡ ਐਸਾ ਆ ਗਿਆ, ਅਸੀਂ ਫਾਸਟ ਫੂਡ ਤੇ ਗਿੱਝ ਗਏ ਆ, ਅਸੀਂ ਬਾਹਰਲੀਆਂ ਜਿਹੜੀਆਂ ਰੇਹੜੀਆਂ ਲੱਗੀਆਂ ਹੋਈਆਂ ਉਹਨਾਂ ਤੇ ਗਿੱਝ ਗਏ, ਤੇ ਉਹਨਾਂ ਤੇ ਸਾਨੂੰ ਗਿਝਾਇਆ ਕਿਹਨੇ?
ਹੂੰ। ਹੂੰ। ਫੂਡ ਬਲੋਗਰਾਂ ਨੇ।
ਬਿਲਕੁਲ ਸਹੀ ਗੱਲ ਆ, ਉਹਨਾਂ ਨੇ ਤਾਂ ਸਾਨੂੰ ਗਿਝਾਇਆ।
<laughs> ਜੀ। ਬਿਲਕੁਲ, ਕੋਈ ਵੀ ਨਵੀਂ ਵੀਡੀਓ ਸਾਹਮਣੇ ਆਉਂਦੀ ਹੈ, ਉਹ ਖੋਲ ਕੇ ਦੇਖਣਾ ਕਿ ਅੱਛਾ ਇੱਥੇ ਨਵੀਂ ਥਾਂ ਖੁੱਲੀ ਹੈ, ਉੱਥੇ ਜਾ ਕੇ ਆਉਂਦੇ ਆ, ਉਹ ਟਰਾਈ ਕਰਕੇ ਆਉਂਦੇ ਆ, ਆਹ ਚੀਜ਼ਾਂ ਹੋ ਰਹੀਆਂ ਨੇ।
ਹਾਂ, ਇਹ ਦੇਖੋ ਜਿੱਦਾਂ ਹੁਣ ਤੁਹਾਡੇ ਮਨ ਦੇ ਵਿੱਚ ਉਤਸੁਕਤਾ ਬਣ ਜਾਂਦੀ ਹੈ, ਤੁਸੀਂ ਫੋਨ ਲੈ ਕੇ ਬੈਠੇ ਆ, ਉਹ ਜਦੋਂ ਤੁਸੀਂ ਫੋਨ ਲੈ ਕੇ ਬੈਠੇ ਇੱਕ ਆਵਾਜ਼ ਸੁਣਦੇ, ਅਰੇ ਬਾਈ ਸਾਹਿਬ ਵਾਹ ਵਾਹ ਕਿਆ ਕਾਰਟ ਲਗਾ ਕੇ ਰੱਖੀ ਹੈ, ਯਹਾਂ ਪਰ ਇਹ ਬਣਤਾ ਹੈ ਉਹ, ਪਤਾ ਨਹੀਂ ਕਿੱਥੋਂ ਕਿੱਥੋਂ ਕੀ ਕੀ ਕੁਛ ਸਾਨੂੰ ਦਿਖਾਉਂਦੇ ਆ।
ਹੂੰ। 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 ਜੀ। ਹੂੰ।
ਚਲੋ ਇੱਕ ਗੱਲ ਚੰਗੀ ਆ ਕਿ ਉਹਨਾਂ ਬੰਦਿਆਂ ਦਾ ਰੁਜ਼ਗਾਰ ਚੱਲ ਜਾਂਦਾ ਹੈ, ਪਰ ਦੂਸਰੀ ਗੱਲ ਮਾੜੀ ਇਹ ਹੈ ਕਿ ਸਾਡੀ ਸਿਹਤ ਨਾਲ ਜਿਹੜਾ ਖਿਲਵਾੜ ਹੁੰਦਾ ਉਹ ਬੰਦੇ ਸਿੱਖੇ ਹੋਏ ਸ਼ੈਫ ਨਹੀਂ, ਜੋ ਖਾਦ ਪਦਾਰਥਾਂ ਦੇ ਜੋ ਮਾਪਦੰਡ ਨੇ ਉਹਨਾਂ ਦੇ ਉੱਪਰ ਸਾਰੇ ਦੇ ਸਾਰੇ ਖਰੇ ਨਹੀਂ ਉਤਰਦੇ।
ਹੂੰ। ਜੀ। ਹੂੰ। ਹੂੰ।
ਜੋ ਉੱਥੇ ਖਾਦ ਪੂਰਤੀ ਜੋ ਹੁੰਦੀ ਹੈ, ਜਿਸ ਤਰੀਕੇ ਦਾ ਉਹ ਫੂਡ ਹੁੰਦਾ, ਉਹ ਜਿਹੜੇ ਉਹਨਾਂ ਦੇ ਵਾਸਤੇ ਜੋ ਮਾਪਦੰਡ ਜੋ ਸਟੈਂਡਰਡ ਮਿੱਥਿਆ ਗਿਆ ਆ ਉਹ ਨਹੀਂ ਹੁੰਦਾ।
ਹੂੰ।
ਨਾ ਉਹਨਾਂ ਦੇ ਕੋਲ ਕੋਈ ਲਾਇਸੈਂਸ, ਨਾ ਉਹਨਾਂ ਦੇ ਕੋਲ ਕੋਈ ਸਰਟੀਫਿਕੇਟ, ਕੁਛ ਵੀ ਨਹੀਂ ਹੁੰਦਾ।
ਹੂੰ। ਕੁਝ ਵੀ ਨਹੀਂ ਹੁੰਦਾ, ਬਿਲਕੁਲ।
ਉਹ ਕਿਹੜਾ ਘਿਓ ਵਰਤਦੇ ਆ, ਕਿਹੜਾ ਤੇਲ ਵਰਤਦੇ ਆ, ਕੀ ਮੈਦਾ ਵਰਤਦੇ ਆ, ਕੀ ਵੇਸਣ ਵਰਤਦੇ ਆ, ਉਹ ਵਰਤਦੇ ਕੀ ਹੈਗੇ ਆ, ਸਾਨੂੰ ਕੁਛ ਵੀ ਨਹੀਂ ਪਤਾ।
ਹੂੰ। ਹੂੰ। ਸਾਨੂੰ ਕੁਝ ਵੀ ਨਹੀਂ ਪਤਾ, ਬਿਲਕੁਲ।
ਪਰ ਅਸੀਂ ਜਦੋਂ ਖਾਂਦੇ ਹਾਂ ਸਵਾਦ ਬੜਾ ਸਾਨੂੰ ਲੱਗਦਾ, ਉਹ ਮਸਾਲੇ ਕਿਹੜੇ ਵਰਤਦੇ ਆ ਸਾਨੂੰ ਪਤਾ ਨਹੀਂ।
ਹੂੰ। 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 ਜੀ।
ਸੋ ਸਾਨੂੰ ਉਸ ਚੀਜ਼ ਨੇ ਇੱਕ ਨਵੀਂ ਬਿਮਾਰੀ ਦੇ ਦਿੱਤੀ ਹੈ, ਔਰ ਉਸ ਬਿਮਾਰੀ ਦੇ ਨਾਲ ਤੁਸੀਂ ਸੱਚ ਜਾਣਿਓ, ਮੈਂ ਕਹਿੰਦਾ ਕਿ ਲਗਭਗ ਅੱਸੀ ਪਰਸੈਂਟ ਪੰਜਾਬ ਜਿਹੜਾ ਬਿਮਾਰ ਹੈ ਉਸ ਬਿਮਾਰੀ ਦੇ ਨਾਲ, ਅੰਤੜੀਆਂ ਦੇ ਰੋਗ ਹੋਏ ਹੋ ਆ।
ਜੀ। ਹੂੰ।
ਤੁਸੀਂ ਪਚਾਨਵੇਂ ਪਰਸੈਂਟ ਨਿਆਣੇ ਦੇਖ ਲਿਓ ਸਾਡੇ, ਰੋਜ਼ ਰਾਤ ਨੂੰ ਕਹਿਣਗੇ ਮੇਰਾ ਢਿੱਡ ਦੁਖਦਾ, ਸਵੇਰੇ ਉੱਠਦੇ ਵੀ ਕਹਿਣਗੇ ਮੇਰਾ ਢਿੱਡ ਦੁਖਦਾ।
ਜੀ।
ਮੈਦਾ ਹੀ ਤਾਂ ਖਾਈ ਜਾਂਦੇ ਅਸੀਂ ਚੌਵੀ ਘੰਟੇ, ਸਾਡੇ ਹੱਥਾਂ ਦੇ ਵਿੱਚ ਮੈਦਾ ਆ।
ਹੂੰ।
ਚਾਹੇ ਉਹ ਤੁਸੀਂ ਬਰਗਰ ਲੈ ਲਓ, ਚਾਹੇ ਤੁਸੀਂ ਪਾਸਤਾ ਲੈ ਲਓ, ਤੁਸੀਂ ਨੂਡਲ ਲੈ ਲਓ, ਤੁਸੀਂ ਮੋਮੋਸ ਲੈ ਲਓ, ਤੁਸੀਂ ਸਪਰਿੰਗ ਰੋਲ ਲੈ ਲਓ, ਤੁਸੀਂ ਕੀ ਕਿਹੜੀ ਚੀਜ਼ ਹੈ ਜਿੱਥੇ ਮੈਦਾ ਹੈ ਨਹੀਂਗਾ?
ਜੀ। ਹੂੰ।
ਤੁਸੀਂ ਭਟੂਰੇ ਲੈ ਲਓ, ਮੈਦਾ ਖਾ ਖਾ ਕੇ ਸਾਡੇ ਮਿਹਦੇ ਖਰਾਬ ਹੋ ਗਏ ਆ।
ਬਿਲਕੁਲ। ਬਿਲਕੁਲ, ਆਹੀ ਕੁਝ ਤਾਂ ਹੋ ਰਿਹਾ। ਹੁਣ ਬਹੁਤ ਸਾਰੀ ਰੇਹੜੀਆਂ ਹੁੰਦੀਆਂ ਨੇ, ਬਹੁਤ ਸਾਰੀਆਂ ਨਵੇਂ ਰੈਸਟੋਰੈਂਟ ਜਿਹੜੇ ਨੇ ਉਹ ਖੁੱਲ੍ਹਦੇ ਨੇ ਜਦੋਂ, ਤਾਂ ਫੂਡ ਬਲੋਗਰ ਉੱਥੇ ਪਹੁੰਚਦੇ ਨੇ, ਵੀਡੀਓ ਬਣਾਉਂਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਨੇ।
ਹੂੰ ਜੀ
ਹਾਲਾਂਕਿ ਕਹਿੰਦੇ ਨੇ ਕਿ ਬਹੁਤ ਵਧੀਆ ਤਰੀਕੇ ਇੱਥੇ ਬਣਾਇਆ ਜਾਂਦਾ ਹੈ।
ਜੀ
ਸਭ ਤੋਂ ਵੱਡੀ ਗੱਲ ਇੱਥੇ ਆ ਜਾਂਦੀ ਹੈ ਜਦੋਂ ਉਹ ਰੇਟ ਦੱਸਦੇ ਨੇ ਨਾ ਕਿ ਇੰਨੇ ਰੇਟ ਦੇ ਵਿੱਚ, ਇੰਨੇ ਪੈਸਿਆਂ ਦੇ ਵਿੱਚ, ਘੱਟ ਪੈਸਿਆਂ ਦੇ ਵਿੱਚ ਤੁਹਾਨੂੰ ਇੰਨਾ ਕੁਛ ਮਿਲ ਰਿਹਾ।
ਹੂੰ ਜੀ ਜੀ
ਖਾਸ ਕਰਕੇ ਜਦੋਂ ਬਫਿਆਂ ਦੀ ਸ਼ੁਰੂਆਤ ਹੋਈ ਸੀ ਨਾ, ਬਫੇ ਸਿਸਟਮ ਸ਼ੁਰੂ ਹੋਇਆ ਸੀ, ਉਸ ਤੋਂ ਬਾਅਦ ਫਲੂਡ ਫੂਡ ਬਲੋਗਰਾਂ ਦਾ ਕੰਮ ਹੋਰ ਵੀ ਜ਼ਿਆਦਾ ਵੱਧ ਗਿਆ ਸੀ। ਉਹਨਾਂ ਨੇ ਵੱਖੋ ਵੱਖਰੀਆਂ ਥਾਵਾਂ 'ਤੇ ਜਾਣਾ ਕਿ ਇੰਨੇ ਘੱਟ ਪੈਸਿਆਂ ਦੇ ਵਿੱਚ ਇੰਨਾ ਸਾਰਾ ਸਮਾਨ ਤੁਹਾਨੂੰ ਮਿਲਦਾ ਪਿਆ ਹੈ।
ਜੀ ਜੀ
ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਬਣਾਇਆ ਕਦੋਂ ਦਾ ਹੁੰਦਾ ਆ, ਕਿੰਨੇ ਟਾਈਮ ਦਾ ਉਹਨਾਂ ਨੇ ਬਣਾ ਕੇ ਰੱਖਿਆ ਹੁੰਦਾ ਹੈ।
ਜੀ
ਤੁਹਾਨੂੰ ਉਹੀ ਫੂਡ ਤੁਹਾਨੂੰ ਸ਼ਾਮ ਨੂੰ ਵੀ ਖਵਾ ਦਿੰਦੇ ਨੇ, ਰਾਤ ਨੂੰ ਵੀ ਖਵਾ ਦਿੰਦੇ ਨੇ ਅਤੇ ਹੋ ਸਕੇ ਤਾਂ ਅਗਲੀ ਸਵੇਰ ਨੂੰ ਵੀ ਖਵਾ ਦਿੰਦੇ ਨੇ।
ਬਿਲਕੁਲ।
ਆਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ।
ਜੀ।
ਹੁਣ ਬਹੁਤ ਸਾਰੇ, ਅਸੀਂ ਸਾਰਿਆਂ ਦੀ ਗੱਲ ਨਹੀਂ ਕਰਦੇ, ਬਹੁਤ ਸਾਰੇ ਰੈਸਟੋਰੈਂਟ, ਬਹੁਤ ਸਾਰੇ ਰੇਹੜੀ ਵਾਲੇ ਸਫਾਈ ਦੇ ਤੌਰ ਤੇ ਵੀ ਆਪਣੇ ਆਪ ਧਿਆਨ ਰੱਖਦੇ ਹੋਣਗੇ ਸਫਾਈ ਦਾ, ਸਫਾਈ ਦੇ ਨਾਲ ਸਭ ਕੁਝ ਬਣਾਉਂਦੇ ਹੋਣਗੇ, ਪਰ ਬਹੁਤ ਸਾਰੇ ਅਜਿਹੇ ਨੇ ਜਿਹੜੇ ਕਿ ਤੁਸੀਂ ਦੇਖਿਆ ਹੋਊਗਾ ਕਿ ਇਲਾਕੇ ਹੀ ਬੜੇ ਗੰਦੇ ਗੰਦੇ ਹੁੰਦੇ ਨੇ।
ਹੂੰ ਹੂੰ
ਜਦੋਂ ਆਲੇ ਦੁਆਲੇ ਪ੍ਰਦੂਸ਼ਣ ਹੀ ਹੋਣਾ, ਮਿੱਟੀ, ਧੂੰਆਂ, ਸਭ ਕੁਝ ਹੋਣਾ ਆ, ਤੇ ਫਿਰ ਤੁਹਾਡੇ ਅੰਦਰ ਕੀ ਜਾ ਰਿਹਾ?
ਜੀ।
ਉਹੀ ਪ੍ਰਦੂਸ਼ਣ ਜਾ ਰਿਹਾ ਹੈ।
ਤੁਸੀਂ ਅੱਜ ਇੱਕ ਕੰਮ ਕਰਿਓ, ਤੁਸੀਂ ਜਦੋਂ ਘਰ ਨੂੰ ਜਾਓਗੇ, ਤੁਸੀਂ ਆਲੇ ਦੁਆਲੇ ਧਿਆਨ ਰੱਖਦੇ ਜਾਇਓ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਉੱਪਰ।
ਹੂੰ ਹੂੰ
ਸੜਕ ਦੇ ਕਿਨਾਰੇ ਰੇਹੜੀਆਂ ਲੱਗੀਆਂ, ਕੋਲੋਂ ਦੀ ਗੱਡੀਆਂ ਲੰਘੀ ਜਾਂਦੀਆਂ, ਉੱਤੇ ਧੂੜ, ਮਿੱਟੀ, ਘੱਟਾ, ਤੇਲ ਵਿੱਚ ਵੀ, ਉਹਨਾਂ ਚੀਜ਼ਾਂ ਦੇ ਉੱਪਰ ਵੀ ਸਾਰੇ ਪਈ ਜਾਂਦਾ, ਪਰ ਅਸੀਂ ਖਾਈ ਜਾਂਦੇ ਹਾਂ।
ਜੀ, ਅਸੀਂ ਖਾਈ ਜਾਂਦੇ ਹਾਂ, ਰੇਹੜੀਆਂ ਤੇ ਖੜ ਖੜ ਕੇ ਖਾਂਦੇ ਹਾਂ ਜੀ, ਸਵਾਦ ਆਉਂਦਾ ਹੈ, ਬਿਲਕੁਲ।
ਪਰ ਸਾਨੂੰ ਰੇਹੜੀਆਂ ਤੇ ਖੜ੍ਹ ਖੜ੍ਹ ਕੇ ਸਾਨੂੰ ਸਵਾਦ ਆਉਂਦਾ ਉਸ ਚੀਜ਼ ਦੇ ਵਿੱਚ, ਔਰ ਉਸੇ ਸਵਾਦ ਦੇ ਨਾਲ ਅਸੀਂ ਬਿਮਾਰ ਪੈਂਦੇ, ਔਰ ਉਹੀ ਸਵਾਦ ਜਿਹੜਾ ਸਾਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਂਦਾ।
ਹੂੰ ਹੂੰ
ਸਾਡੇ ਉਸੇ ਸਵਾਦ ਨੇ ਜਲੰਧਰ ਦੇ ਵਿੱਚ ਪੂਰੇ ਏਸ਼ੀਆ ਦੇ ਨਾਲੋਂ ਵੱਧ ਹਸਪਤਾਲ ਜਿਹੜੇ ਆ ਉਹ ਕਾਇਮ ਕਰ ਦਿੱਤੇ ਆ।
ਹੂੰ
ਅਸੀਂ ਲੋਕਾਂ ਨੇ ਆਪਣੀ ਜੀਵਨ ਜਾਂਚ ਜਿਹੜੀ ਆ ਜੋ ਸਾਡੇ ਬਜ਼ੁਰਗਾਂ ਤੋਂ ਸਾਨੂੰ ਮਿਲੀ ਸੀ ਉਹ ਛੱਡ ਦਿੱਤੀ।
ਛੱਡ ਦਿੱਤੀ ਹੈ।
ਸਾਡੀ ਜੀਵਨ ਸ਼ੈਲੀ ਬਦਲ ਗਈ, ਅਸੀਂ ਬਿਮਾਰ ਹੋਣ ਲੱਗ ਪਏ, ਅਸੀਂ ਤੰਦਰੁਸਤ ਨਹੀਂ ਹੈਗੇ।
ਹੂੰ ਹੂੰ
ਸਵੇਰੇ ਜਿੰਨਾ ਵੀ ਜਿਹੜੇ ਵੀ ਬੰਦੇ ਉੱਠਦੇ ਗੋਲੀਆਂ ਦਾ ਫੱਕਾ ਮਾਰ ਕੇ ਉੱਠਦੇ, ਔਰ ਸਾਰੀ ਦਿਹਾੜੀ ਜਦੋਂ ਤੁਸੀਂ ਚੱਲਦੇ ਆ, ਰਾਤ ਨੂੰ ਜਾ ਕੇ ਫੇਰ ਖਾ ਲਓ, ਦੁਪਹਿਰ ਨੂੰ ਤੁਸੀਂ ਫੇਰ ਦਵਾਈਆਂ ਖਾ ਲਓ।
ਜੀ,
ਜੇਕਰ ਅਸੀਂ ਦਵਾਈਆਂ ਤੋਂ ਬਚਣਾ, ਜੇਕਰ ਅਸੀਂ ਹਸਪਤਾਲ ਜਾਣ ਤੋਂ ਬਚਣਾ, ਤਾਂ ਸਾਨੂੰ ਜਿਹੜਾ ਖਾਣਾ ਆ, ਠੀਕ ਹੈ ਮੰਨਿਆ ਕਿਤੇ ਮਹੀਨੇ ਦੇ ਵਿੱਚ ਇੱਕ ਅੱਧਾ ਦਿਨ ਤੁਸੀਂ ਸਵਾਦ ਚੇਂਜ ਕਰਨਾ, ਬਾਹਰ ਜਾ ਕੇ ਖਾਣਾ ਖਾਇਓ।
ਹੂੰ ਹੂੰ
ਘਰ ਦੇ ਵਿੱਚ ਕਿਤੇ ਘਰ ਵਾਲੀ ਦੇ ਐਡੇ ਐਡੇ ਨਹੁੰ ਹੋਣ, ਠੀਕ ਹੈ ਨਾ, ਉਹ ਆਟਾ ਗੁੰਨੇ ਤੇ ਬੰਦਾ ਜਾ ਕੇ ਉਹਦੇ ਵਿੱਚ ਸੌ ਨੁਕਸ ਕੱਢਦਾ।
ਜੀ, ਜੀ,
ਉਹੋ ਹੀ ਬੰਦਾ ਬਾਹਰ ਜਦੋਂ ਕਿਤੇ ਗਿਆ ਹੋਵੇ, ਕਿਸੇ ਰੇਹੜੀ ਤੇ ਖੜ੍ਹ ਕੇ ਉਹਨੇ ਭਟੂਰੇ ਖਾਣੇ ਹੋਣ ਤੇ ਕੋਈ ਸੜਿਆ ਜਿਹਾ ਬੰਦਾ ਮੂਹਰੇ ਬਣਾਉਣ ਡਿਆ ਹੋਵੇ, ਉਹਦੇ ਨਹੁੰ ਨਹੀਂ ਦੇਖਦਾ,
ਹੂੰ ਜੀ,
ਉਹਦੇ ਉਹਨੂੰ ਇਹ ਨਹੀਂ ਪੁੱਛਦਾ ਕਿ ਤੂੰ ਅੱਜ ਕਿੰਨੇ ਦਿਨ ਹੋ ਗਏ ਤੈਨੂੰ ਨਹਾਤੇ ਨੂੰ, ਨਾ ਉਹਦੇ ਵਾਲਾਂ ਵੱਲ ਧਿਆਨ ਦਿੰਦਾ ਕਿ ਭਾਈ ਅਸਲ ਵਿੱਚ ਕੰਮ ਤਾਂ ਇਹ ਖਾਣ ਪੀਣ ਦਾ, ਤੁਹਾਡੇ ਜੇਕਰ ਸਿਰ ਦੇ ਉੱਪਰ ਤੁਸੀਂ ਵਾਲ ਰੱਖੇ ਹੋਏ ਆ, ਤੁਸੀਂ ਉਹਨੂੰ ਕਵਰ ਕਰਨਾ, ਕੈਪ ਲਗਾਉਣੀ, ਮਾਸਕ ਲਗਾਉਣਾ, ਹੱਥਾਂ 'ਤੇ ਦਸਤਾਨੇ ਪਾਉਣੇ ਆ।
ਹੂੰ ਹੂੰ
ਦੱਸੋ ਕਿੰਨੇ ਕੁ ਰੇਹੜੀਆਂ ਵਾਲੇ ਹੋਣਗੇ ਜਿਹੜੇ ਕਰ।
ਬਹੁਤ ਘੱਟ।
ਤੇ ਸਾਡਾ ਜਿਹੜਾ ਸਿਹਤ ਮਹਿਕਮਾ ਆ ਉਹ ਸੁੱਤਾ ਪਿਆ।
ਸੁੱਤਾ ਪਿਆ, ਬਿਲਕੁਲ।
ਮੈਨੂੰ ਲੱਗਦਾ ਕਿ ਇਹ ਇਹ ਜਿਹੜੇ ਇੱਥੇ ਸੁੱਤੇ ਪਏ ਆ, ਇਹਨਾਂ ਨੇ ਖਰੇ ਕਿਤੇ ਅੱਗੇ ਵਧਣਾ ਹੀ ਨਹੀਂ ਹੈਗਾ।
ਹੂੰ ਜੀ,
ਵੀ ਤੁਸੀਂ ਵੀ ਉੱਠੋ, ਆਪਣੇ ਕੋਈ ਨਾਲ ਕੈਮਰਾਮੈਨ ਲਾਓ, ਕੋਈ ਸਿਹਤ ਅਫਸਰ ਕੋਈ ਉੱਠੇ, ਕੋਈ ਧਾਕੜ ਬਣੇ, ਕੋਈ ਆਵੇ ਅੱਗੇ, ਹਨਾ, ਕਿ ਦੇਖੇ ਯਾਰ ਬੰਦੇ ਤੁਸੀਂ ਮਾਰੀ ਜਾਣ ਡਏ ਹੋ।
ਹੂੰ ਜੀ ਜੀ, ਬਿਲਕੁਲ। ਹੂੰ ਹੂੰ
ਜੇਕਰ ਉਹ ਨਹੀਂ ਪਰਵਾਹ ਕਰਦੇ, ਸਾਡਾ ਸਿਹਤ ਮਹਿਕਮਾ ਜਾਗ ਪਵੇ। ਚਲੋ ਸਿਹਤ ਮਹਿਕਮਾ ਕੁੰਭਕਰਨੀ ਨੀਂਦ ਤੋਂ ਨਹੀਂ ਵੀ ਜਾਗਦਾ, ਯਾਰ ਘੱਟੋ ਘੱਟ ਆਪਾਂ ਤਾਂ ਜਾਗ ਪਈਏ, ਆਪਾਂ ਤਾਂ ਜਾਗ ਪਈਏ।
ਅਸੀਂ ਬਿਲਕੁਲ, ਅਸੀਂ ਜਾਗ ਜਾਈਏ। ਜੀ।
ਆਪਾਂ ਇਹ ਕਿਉਂ ਬਿਮਾਰੀਆਂ ਮੁੱਲ ਸਹੇੜਦੇ ਹਾਂ?
ਹੂੰ ਜੀ।
ਸੋ ਸਾਨੂੰ ਬਚਣਾ ਪਊਗਾ ਇਹਨਾਂ ਬਲੌਗਰਾਂ ਦੇ ਮਗਰ ਲੱਗ ਕੇ ਆਪਣੇ ਸਵਾਦ ਦੇ ਲਈ। ਸਵਾਦ ਦੋ ਚਾਰ ਤੁਹਾਡੀ ਉਸ ਵੇਲੇ ਜਦੋਂ ਤੁਸੀਂ ਖਾਣੇ ਦੋ ਚਾਰ ਗਰਾਈਆਂ ਦਾ ਆ, ਉਸ ਤੋਂ ਬਾਅਦ ਕੋਈ ਪਤਾ ਨਹੀਂ, ਹੈ ਨਾ।
ਉਸ ਤੋਂ ਬਾਅਦ ਕੋਈ ਪਤਾ ਨਹੀਂ, ਬਿਲਕੁਲ।
ਸਾਨੂੰ ਖਾਣਾ ਜਿਹੜਾ ਘੱਟੋ ਘੱਟ ਉਹ ਚੰਗਾ, ਕੱਪੜਾ ਤੁਸੀਂ ਮਾੜਾ ਪਾ ਲਓਗੇ, ਚੱਲ ਜੂ, ਜੇਕਰ ਤੁਸੀਂ ਖਾਣਾ ਮਾੜਾ ਪਾ ਲਿਆ ਤੇ ਕਈ ਵਾਰ ਉਹ ਕੱਪੜੇ ਵੀ ਵਿਕਵਾ ਦਿੰਦਾ।
ਹੂੰ। ਬਿਲਕੁਲ ਸਹੀ ਕਿਹਾ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.